ਨਮਸਕਾਰ ਜੀ, ਮੈਂ VARUN SAREEN Amritsar ਤੋਂ। ਜਿੱਦਾਂ ਕਿ ਤੁਹਾਨੂੰ ਪਤਾ, ਮੈਂ ਪਿਛਲੇ ਕੁਝ ਸਮੇਂ ਤੋਂ ਇੱਕ ਪਾਗਲ ਦੀਆਂ ਵੀਡੀਓ ਆਪ ਦੀ ਅੱਗੇ ਜਨਤਕ ਕਰਦਾ ਆਂ, ਜਿਸ ਵਿੱਚ ਉਹ ਸਾਡੇ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਨੂੰ ਗਾਲਾਂ ਕੱਢਦਾ ਵਾ। ਉਹਦੀ ਹੱਦ ਇੱਥੇ ਹੀ ਨਹੀਂ ਮੁੱਕੀ, ਹੁਣ ਉਹ ਸਿੱਖ ਧਰਮ ਦੇ ਵੀ ਬੇਅਦਬੀ ਕਰਨੀ ਸ਼ੁਰੂ ਹੋ ਗਿਆ ਵਾ। ਇੱਕ ਵੀਡੀਓ ਮੈਂ ਤੁਹਾਡੇ ਦੇ ਰੂਬਰੂ ਕਰ ਰਿਹਾ ਵਾਂ, ਜਿਹਦੇ 'ਚ ਉਹ ਸ਼ਨੀ ਦੇਵ ਜੀ ਬਾਰੇ ਕੀ ਕੀ ਕਹਿ ਰਿਹਾ, ਤੁਸੀਂ ਆਪ ਸੁਣ ਲਓ।
फिर रावण जी ने जैसे शनि देवता जी को लंका से उल्टा किया था, माता रानी जी ने कह दिया सारी ज़िंदगी के लिए राजा जी के आंखों से भी उल्टा रहा है। कह सकते हैं यार शनिदेव, तेरी हिम्मत है भोले शंकर को कुछ कहने की, मैं ही तेरा ਕੰਨ ਮਰੋੜ ਦੇਣਾ, तू मेरे पे चढ़ जा चढ़ना है, ठीक है। अगर मैं कुछ भी झूठ बोलूँ तो शनिदेव मुझे मंदिर से नहीं, पैर भी ना हिलने, मुझे जय माता दी ना बोलने दियो। जय माता दी जय जयकार है, बाकी सब बेकार है। बेकार में शनि देवता जी आप भी आ गए, बोलो क्या करोगे?
ਤੁਸੀਂ ਦੇਖਿਆ ਉਹ ਸ਼ਨੀ ਮਹਾਰਾਜ ਬਾਰੇ ਕੀ ਕੀ ਕਹਿ ਰਿਹਾ, ਲੇਕਿਨ ਬੇਸ਼ਰਮ ਇਨਸਾਨ ਦੀ, ਘਟੀਆ ਇਨਸਾਨ ਦੀ ਹੱਦ ਇੱਥੇ ਵੀ ਨਹੀਂ ਮੁੱਕੀ, ਉਹਨੇ ਬਜਰੰਗ ਬਲੀ ਮਹਾਰਾਜ ਨੂੰ ਵੀ ਨਹੀਂ ਬਖਸ਼ਿਆ। ਇਹ ਤੁਸੀਂ ਸੁਣੋ ਬਜਰੰਗ ਬਲੀ ਮਹਾਰਾਜ ਬਾਰੇ ਉਹ ਕੀ ਕਹਿ ਰਿਹਾ।
इनकी पूंछ पकड़ के ना मैं जय श्री राम जी बोलता रहता हूँ, इनकी हिम्मत नहीं होती मेरी तरफ देखने की, और पूंछ से घुमाता रहता हूँ इनको। पूंछ पकड़ूंगा तेरी। और मैंने यूनिवर्स के एंड तक भेजा इनको, चल पुड़क के।
ਇਹ ਤੁਸੀਂ ਸੁਣਿਆ। ਦੇਖੋ, ਆਉਣ ਵਾਲੇ ਸਮੇਂ 'ਚ ਨਵਰਾਤਰੇ ਆ ਰਹੇ ਨੇ, ਸਾਡਾ ਸਾਰਾ ਹਿੰਦੂ ਸਮਾਜ ਕੀ ਸਿੱਖ ਸਮਾਜ ਕੀ ਹਰ ਧਰਮ ਦੇ ਵਰਗ ਦੇ ਲੋਕ ਸਾਡੇ ਹਨੂਮਾਨ ਮੰਦਿਰ ਮੱਥਾ ਟੇਕਣ ਜਾਂਦੇ ਸ਼ਰਧਾ ਪੂਰਵਕ, ਲੇਕਿਨ ਉਸੇ ਹਨੂਮਾਨ ਜੀ ਨੂੰ ਇਹ ਇਨਸਾਨ ਐਡੀਆਂ ਘਟੀਆ ਸ਼ਬਦਾਵਲੀ ਯੂਜ਼ ਕਰ ਰਿਹਾ ਉਹਨਾਂ ਬਾਰੇ, ਤੇ ਸਾਡਾ ਹਿੰਦੂ ਸਮਾਜ ਕਦੋਂ ਜਾਗਣ ਦਾ, ਕਦੋਂ ਬਜਰੰਗ ਬਲੀ ਮਹਾਰਾਜ ਦੇ, ਸ਼ਨੀ ਮਹਾਰਾਜ ਦੇ ਭਗਤ ਜਾਗਣਗੇ, ਕਦੋਂ ਜਾਗਣਗੇ? ਇਹਦੀ ਇੰਤਹਾ ਇੱਥੇ ਹੀ ਨਹੀਂ ਮੁੱਕੀ। ਇਹ ਬੜਾ ਜੈ ਮਾਤਾ ਦੀ ਜੈ ਮਾਤਾ ਦੀ ਕਰਦਾ ਕਿ ਮੈਂ ਕੰਜਕਾਂ ਪੂਜਣੀ ਆ, ਮੈਂ ਕੁੜੀਆਂ ਦੇ ਵਿਆਹ ਕਰਨੇ ਨੇ। ਇਹਦੀ ਇੱਕ ਵੀਡੀਓ ਸੁਣਿਓ।
ओ, तुम्हें ऐसे श्राप देने वाला हूँ, तुम्हारी आगे औलादें क्या होंगी देख लेना, बेटियां ही होंगी। वैसे ही मैंने एक सिद्धि ली हुई है, जो मेरे बारे में मुझे गुस्सा चढ़ाएगा उसके घर बेटे ना हो बेटी हो।
ਤੁਸੀਂ ਸੁਣਿਆ ਇਹ ਵੀਡੀਓ 'ਚ ਕਿੱਦਾਂ ਕਹਿ ਰਿਹਾ ਵਾ? ਪਹਿਲੀ ਗੱਲ ਦੱਸਦਾ, ਮੇਰੇ ਵੱਲੋਂ ਕਹਿ ਰਿਹਾ ਕਿ ਮੈਂ ਤੈਨੂੰ ਸ਼ਰਾਪ ਦੇਣਾ ਵਾ, ਤੇਰੇ ਘਰ ਮੁੰਡੇ ਨਹੀਂ, ਤੇਰੇ ਘਰ ਕੁੜੀਆਂ ਹੋਣਗੀਆਂ। ਉਹ ਜਿਹੜਾ ਘਟੀਆ ਇਨਸਾਨ ਕੁੜੀਆਂ ਨੂੰ ਸ਼ਰਾਪ ਮੰਨਣ ਦਿਆ ਵਾ, ਉਹ ਉਹਨਾਂ ਨੂੰ ਨੈਗੇਟਿਵਿਟੀ ਵਿਖਾ ਰਿਹਾ ਕਿ ਕੁੜੀਆਂ ਸ਼ਰਾਪ ਹੁੰਦੀਆਂ ਵਾ, ਤੇ ਇਹਦਾ ਮਤਲਬ ਉਹ ਕੰਜਕਾਂ ਪੂਜ ਸਕਦਾ ਵਾ, ਉਹ ਮਾਤਾ ਰਾਣੀ ਨੂੰ ਪੂਜਦਾ ਹੋਊਗਾ। ਇਹਦੀ ਸੋਚ ਕੀ ਹੈ, ਇਹ ਤੁਸੀਂ ਇਹਦੇ ਸ਼ਰਾਪ ਤੋਂ ਜਾਣ ਲਓ। ਮੈਂ ਕਹਿੰਦਾ ਨਾ ਹਿੰਦੂ ਜਾਗਣ ਦਿਆ, ਨਾ ਸਿੱਖ ਜਾਗਣ ਦਿਆ। ਉਹ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ, ਉਹ ਧੀਆਂ ਵਾਲਿਓ ਤੁਸੀਂ ਜਾਗ ਪਓ। ਉਹ ਸਾਡੀਆਂ ਧੀਆਂ ਨੂੰ ਸ਼ਰਾਪ ਸਮਝਣ ਦਿਆ ਤੇ ਉਹ ਕਹਿਣ ਦਿਆ ਮੈਂ ਸ਼ਰਾਪ ਦੇਵਾਂਗਾ ਧੀਆਂ ਹੋਣ। ਉਹ ਇਹਨੂੰ ਬੇਵਕੂਫ ਕੁੱਤੇ ਇਨਸਾਨ ਨੂੰ ਦੱਸੋ ਕਿ ਧੀਆਂ ਸ਼ਰਾਬ ਨਹੀਂ ਹੁੰਦੀਆਂ, ਧੀਆਂ ਵਰਦਾਨ ਹੁੰਦੀਆਂ। ਹਰ ਕਿਸੇ ਦੇ ਵੱਸ ਦਾ ਨਹੀਂ ਹੁੰਦਾ ਧੀ ਪਾਲਣੀ। ਮੈਂ ਕਹਿੰਦਾ ਤੂੰ ਮੈਨੂੰ ਸ਼ਰਾਪ ਨਹੀਂ, ਤੂੰ ਮੈਨੂੰ ਵਰਦਾਨ ਦਿੱਤਾ, ਤੇ ਮਹਾਰਾਜ ਕਰੇ ਮੇਰੇ ਘਰ ਹੋਣ ਵੀ ਧੀਆਂ। ਤੇ ਇਹੋ ਜਿਹੇ ਘਟੀਆ ਇਨਸਾਨ ਨੂੰ ਇਹਦੀ ਔਕਾਤ ਵਿਖਾਓ। ਜੈ ਸ਼ੰਕਰ, ਜੈ ਸ਼੍ਰੀ ਰਾਮ।